ਬਈ ਇਸ ਟਾਈਮ ਅਸੀਂ ਰਾਜਪੁਰੇ ਦੇ ਵਿੱਚ ਆ। ਰਾਜਪੁਰਾ ਕਿਸਾਨ ਮੇਲਾ ਲੱਗਿਆ, ਚੌਥਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਮੇਲਾ, ਤੇ ਇਸ ਵਾਰ ਚੌਥਾ ਮੇਲਾ ਲੱਗ ਰਿਹਾ ਰਾਜਪੁਰੇ ਦੇ ਵਿੱਚ। ਅੱਜ ਦੋ ਤਰੀਕ ਆ ਤੇ ਤਿੰਨ ਤਰੀਕ, ਦੋ ਦਿਨ ਇਹ ਮੇਲਾ ਫੁੱਲ ਚੱਲਣਾ। ਤੇ ਇਧਰਲੇ ਪਾਸੇ ਮਹਾਨ ਸ਼ਖਸੀਅਤ ਦਿਖਾਓ ਬਾਈ, ਮਾੜਾ ਜਿਹਾ ਕੈਮਰਾ ਦਿਖਾ ਦੀ ਬਈ, ਇਹ ਕਿੱਡਾ ਹੋਊਗਾ ਟਾਇਰ। ਇਧਰਲੇ ਪਾਸੇ ਆ ਹੈ।
ਹਜੇ ਤਾਂ ਅਮਰਦੀਪ ਸ਼ੁਰੂਆਤ ਆ, ਪਹਿਲਾ ਦਿਨ ਆ ਹਜੇ ਤਾਂ ਮੇਲੇ ਦਾ, ਹਜੇ ਸ਼ੁਰੂਆਤ ਆ ਇਹ ਤਾਂ।
ਪਹਿਲਾ ਦਿਨ ਆ ਨਾ, ਤੁਸੀਂ ਟਾਇਰ ਦੇਖੋ ਯਾਰ ਕਿੱਡਾ ਹੈ, ਕਮਾਲ ਹੋਈ ਪਈ ਬਾਈ ਜਮਾ ਨਾ ਹੈ ਯਾਰ।
ਹਾਂ ਜਮਾਂ।
ਇਹ ਕਿਵੇਂ ਬਾਈ, ਇਹ ਡੈਮੋ ਵਾਸਤੇ ਆ?
ਡੈਮੋ ਵਾਸਤੇ ਆ ਇਹ, ਡੈਮੋ ਵਾਸਤੇ ਬਣਾਇਆ ਵਾ।
ਡੈਮੋ ਵਾਸਤੇ ਬਣਿਆ ਹਨਾ ਬਾਈ।
ਆਹ ਦੇ ਮਗਰ bkt ਦੇ ਹੋਰ ਟਾਇਰ ਪਏ ਆ।
ਆ bkt ਦਾ ਬਾਈ ਲੱਗਿਆ ਹੋਇਆ ਸਿਸਟਮ ਸਾਰਾ।
ਇੱਧਰ ਡੈਮੋ ਵਾਸਤੇ ਬਣਾਇਆ ਵਾ।
ਹਾਂ, ਇਹ ਡੈਮੋ ਵਾਸਤੇ ਟਾਇਰ ਬਣਾਇਆ ਹੋਇਆ।
ਤੇ ਬਾਈ ਇੱਕ ਵੈਨ ਤੋਂ ਵੱਡਾ ਹੋਊਗਾ ਉਹ, ਟੋਚੇ ਹੀ ਜਾਂਦਾ ਹੋਊਗਾ।
ਹਾਂ, ਉਹ ਉਧਰਲੇ ਪਾਸੇ ਬਈ ਕਮੈਨ ਖੜੀ ਹੈ ਤੇ ਉਹਦੇ ਦੇਖ ਸਕਦਾ ਉਹਦੇ ਬਰੋਬਰ ਜਾਂਦਾ ਟਾਇਰ।
ਕਮੈਨ ਦੇ ਬਰੋਬਰ ਜਾਂਦਾ।
ਦੇਖੋ ਤੁਸੀਂ ਨਾ ਕਿੱਡਾ। ਇਹਦਾ ਨੰਬਰ ਨੰਬਰ ਕੀ, ਇਹਦਾ ਕੀ ਨੰਬਰ ਹੋਊ?
ਟਾਇਰ ਲੈ ਲਈ ਪੂਰਾ ਨਾਲ
ਲਿਖਿਆ ਨੰਬਰ ਨੰਬਰ ਕੋਈ?
ਚਾਲੀ
ਜਾਂ ਛੋਟਾ ਜਿਹਾ ਟਾਇਰ ਦਿਖਾ ਯਾਰ।
ਚਾਲੀ ਜ਼ੀਰੋ ਜ਼ੀਰੋ। ਵਾਹ, ਦੇਖੋ ਮਿੱਤਰੋ, ਕਮਾਲ ਹੋਈ ਪਈ ਆ।
ਭਾਈ, ਇਹ ਕਿਹੜੀ ਚੀਜ਼ ਨੂੰ ਪੈਂਦਾ?
ਤਾਂ ਕਿਸੇ ਨੂੰ ਨਹੀਂ ਪੈਂਦਾ ਵੇ।
ਉਹਦਾ ਬਾਬਾ ਹਲੇ ਉਹਦਾ ਮਸ਼ੀਨ ਬਣਾਉਣੀ ਆ ਹਲੇ ਜਿਹਨੂੰ ਪੈਣਾ ਇਹ।
ਹਾਏ ਬਣਾਉਣੀ ਆ ਬਾਬਾ, ਇਹਦਾ ਟਾਇਰ ਹੀ ਤਿਆਰ ਹੋਇਆ, ਟਾਇਰ ਤਿਆਰ ਹੋਇਆ ਪਹਿਲਾਂ।
ਮਸ਼ੀਨ ਪਹਿਲਾਂ, ਮਸ਼ੀਨ ਬਾਅਦ ਚੋਂ ਬਣਨੀ ਆ, ਪਹਿਲਾਂ ਟਾਇਰ ਬਣਾਤਾ ਇਹਨਾਂ ਨੇ।
ਜਿਵੇਂ ਸੋਲਾਂ ਨੌ ਅਠਾਈ ਦੇ ਉਵੇਂ ਚਾਲੀ ਨੰਬਰ ਟਾਇਰ ਆ।
ਚਾਲੀ ਨੰਬਰ ਟਾਇਰ, ਵਾਹ। ਆਪਾਂ ਨੂੰ ਬਈ ਬਾਹਲੀ ਜਾਣਕਾਰੀ ਤਾਂ ਹੈ ਨਹੀਂ ਇਸ ਬਾਰੇ, ਇਹ ਤੁਹਾਨੂੰ ਕੰਪਨੀ ਵਾਲੇ ਜਾਣਦੇ ਵੀ ਇਹਨਾਂ ਨੇ ਕਾਹ ਤੋਂ ਬਣਾਇਆ, ਵੀ ਕੀ
ਹੱਦ ਵੱਡੇ ਤੋਂ ਵੱਡਾ ਟਾਇਰ ਅਠਾਈ ਨੰਬਰ।
ਹਾਂ ਵੀ ਕੀ ਰੀਜਨ ਆ ਇਹਦਾ?
ਕਾਹਦੇ ਕੀ ਰੀਜ਼ਨ ਆ ਇਹਦਾ। ਆਹ ਦੇਖੋ ਲੋਕ ਫੜ ਫੜ ਨਿਕਲੀ ਜਾਂਦੇ ਆ। ਇੱਧਰ ਦੀ ਦਿਖਾਈਏ, ਆਜੋ।
ਆ ਬਾਈ ਉਹਨੀ ਫੋਟੋਆਂ ਕਰਾਈ ਜਾਂਦੇ ਆ, ਦਿਖਾ ਲਈ ਇੱਧਰ।
ਉਹ ਆਹ ਦੇਖੋ ਇੱਧਰਲੇ ਪਾਸੋਂ ਹੈ, ਟਾਇਰ ਦੀ ਖਾਤਰ ਬੰਕ ਮਾਰ ਕੇ ਆਏ ਮੁੰਡੇ ਹੈ।
ਮੇਲੇ ਖਾਤਰ ਆਏ ਆ, ਹੰਕ ਮਾਰ ਕੇ ਮੇਲੇ ਖਾਤਰ।
ਬੜੀ ਆਈ ਉਧਰ
bkt ਦੇ ਟਾਇਰ ਆ, bkt ਦਾ
ਵਿੱਚ ਵੜ ਕੇ ਰੋੜੀ ਇਹਨੂੰ।
ਬਾਈ ਨੂੰ ਝਾੜਾ।
ਬਾਈ, ਫੋਟੋਆਂ ਖਿੱਚ ਲਿਆਂਦੇ ਇੱਕ ਮਿੰਟ
bkt ਦਾ ਟਾਇਰ ਆ ਬਾਈ ਇਹ,
ਬਾਈ। bkt ਚੱਲ ਵੜ, ਬਾਪੂ ਨੂੰ ਖਿਚਾ ਲੈਂਦੇ।
ਦੇਖੀ ਵੜ ਕੇ ਵਿੱਚ
ਆਇਆ ਬਾਪੂ, ਵੀਡੀਓ 'ਚ ਪਾ ਦਾਂਗੇ, ਖੜ ਜਾਓ। ਆ ਵੜ ਗਿਆ।
ਆ ਜਾ।
ਮੈਂ ਕਹਿੰਦਾ ਭਾਵੇਂ ਲੁੱਕ ਮੀਚੀ ਖੇਡਦਾ ਵਿੱਚ ਵੜ ਕੇ ਹੈ,
ਅੱਧਾ ਲੁਕ ਜਾਂਦਾ ਬੰਦਾ ਵਿੱਚ, ਅੱਧਾ ਲੁਕ ਜਾਂਦਾ,
ਹਾਂ ਹਾਂ,
ਬੰਦਾ ਲੁੱਕ ਗਿਆ, ਥੱਲੇ ਵੜ ਜਾ, ਸਾਰਾ ਹੀ ਲੁੱਕ ਜਾ।
ਲੁਕ ਗਿਆ ਜਮਾ
ਆਇਓ ਬਾਈ, ਬੰਦਾ ਲੁੱਕ ਗਿਆ ਸਾਡਾ ਜਮਾ ਵਿੱਚ।
ਜਮਾ ਅੱਧਾ ਲੁਕ ਜਾਂਦਾ ਬੰਦਾ।
ਲੈ ਬਈ ਬਾਈ, ਪੂਰੀ ਠੋਸ ਰਬੜ ਦਾ ਬਣਿਆ ਹੋਇਆ ਨਾ, ਕਮਾਲ
ਲੈ ਬਾਈ ਜਿਵੇਂ ਮਰਜ਼ੀ ਫੋਟੋ ਕਰਾ ਲਾ ਇੱਥੇ ਬਹਿ ਕੇ,
ਪੂਰੀ ਕੁਆਲਿਟੀ
ਹੋਈ ਪਈ,
ਘੈਂਟ ਆ ਕੰਮ।
ਬਾਹਲੀ ਤਗੜੀ ਆ।
ਕੁਆਲਿਟੀ ਬਾਹਲੀ ਤਗੜੀ ਆ।
ਹਾਂ
ਇਹ ਤਾਂ ਬਾਈ ਜਿਵੇਂ ਕੋਈ ਪੰਜਾਬੀ ਕੋਈ ਐਕਟਰ ਆਇਆ ਹੁੰਦਾ ਉਵੇਂ ਫੋਟੋਆਂ ਖਿਚਾਉਂਦੇ ਲੋਕ ਨਾ ਅੱਜ।
ਬਾਕੀ bkt ਦਾ ਤੈਨੂੰ ਪਤਾ ਹੀ ਆ ਮੈਂ
ਹਾਂ, ਖਿੱਚੋ ਖਿੱਚੋ ਬਾਈ। ਲਓ ਜੀ, ਸ਼ੇਅਰ ਕਰ ਦਿਓ ਮਿੱਤਰੋ। ਅੱਜ ਦਾ ਇਹ ਟਾਇਰ ਬਾਈ ਦੇਖਿਆ ਪਹਿਲੀ ਵਾਰ, ਤੇ ਕਮੈਂਟਾਂ ਦੇ ਵਿੱਚ ਤੁਸੀਂ ਕਹੋਗੇ ਜਿਹਨੇ ਬਾਈ ਨੇ ਦੇਖਿਆ ਉਹ ਤਾਂ ਕਹੂਗਾ ਯਾਰ ਵੀ ਤੁਸੀਂ ਪਹਿਲੀ ਵਾਰ ਦੇਖਿਆ ਸੀ। ਬਾਈ ਸੱਚੀ ਵੀ ਪਹਿਲੀ ਵਾਰ ਦੇਖਿਆ। ਬਾਕੀ ਸ਼ੇਅਰ ਕਰਿਓ, ਬਹੁਤ ਘੈਂਟ ਗੱਲਬਾਤ ਆ। bkt ਨੇ ਲਓ ਇਹ ਰੱਖਿਆ ਵਾ ਦਿਖਾਉਣ ਵਾਸਤੇ ਨਾ,
ਹਾਂ, ਡੈਮੋ।
ਡੈਮੋ ਰੱਖਿਆ ਵਾ।
ਡੈਮੋ ਰੱਖਿਆ ਨਾ। ਸ਼ੇਅਰ ਕਰਿਓ, ਧੰਨਵਾਦ।
ਤਾਂ।